ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back in my channel. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ ਐਂਡ ਨਵੀਂ ਵੀਡੀਓ ਦੇ ਵਿੱਚ ਵੀ ਤੁਹਾਡਾ ਸਵਾਗਤ ਹੀ ਹੈ। ਬਿਨਾਂ ਦੇਰੀ ਕੀਤੇ ਹੋਇਆਂ ਆਪਾਂ ਆਪਣਾ ਬੇਇੱਜ਼ਤੀ ਵਾਲਾ ਪ੍ਰੋਗਰਾਮ ਸ਼ੁਰੂ ਕਰਦੇ ਹਾਂ ਜੀ।
ਕੋਈ ਗੱਲ ਨਹੀਂ, let it be. ਮੇਰੇ ਲਈ ਮੈਟਰ ਜਦੋਂ ਬੰਦਾ ਇੱਥੇ ਮੇਰੇ ਲੈਵਲ ਤੇ ਪਹੁੰਚ ਕੇ ਮੇਰੇ ਨਾਲ
ਆ ਆ ਲੈਵਲ ਆ ਇਹਦਾ ਚਿੱਤੜ ਹਿਲਾਉਣੇ। ਤੁਸੀਂ ਦੱਸੋ, ਤੁਹਾਨੂੰ ਚਾਹੀਦਾ ਐਵੇਂ ਦਾ ਲੈਵਲ ਜਾਂ ਐਵੇਂ ਦਾ ਤੁਹਾਨੂੰ ਟੈਲੈਂਟ?
ਓਏ, ਉਦੋਂ ਕਹਿੰਦਾ ਸੀ ਵਿਆਹ ਕੇ ਲੈ ਜਾ, ਵਿਆਹ ਕੇ ਲੈ ਜਾ, ਜੀ ਨਹੀਂ ਲੱਗਦਾ ਤੇਰੇ ਪੁੱਤ ਦਾ। ਹੁਣ ਸਫਾਈਆਂ ਕਰ ਕਰ ਵਧੀਆ ਜੀ ਲੱਗਾ ਮੇਰੇ ਪੁੱਤ ਦਾ। ਆ ਇੱਧਰ ਹੁਣ ਸਫਾਈਆਂ ਕਰ।
ਪੁੱਤ ਨੂੰ ਕਦੀ ਨਵਾ ਵੀ ਲਿਆ ਕਰ। ਪੁੱਤ ਤਾਂ ਐ ਬਣਿਆ ਜਿੱਦਾਂ ਕੁੱਤਾ ਰੂੜੀ ਤੇ ਲਿਟ ਕੇ ਆਇਆ ਹੁੰਦਾ ਵਾ। ਸਾਰਾ ਦਿਨ ਪੁੱਤ ਪੁੱਤ ਕਰਕੇ ਪੁੱਤ ਦੇ ਚਿੱਤੜਾਂ 'ਚ ਵੜੇ ਰਹੋ ਕੈਮਰਾ ਲੈ ਕੇ।
Control. Control.
ਆਓ ਕੱਢ ਬੁੱਕਲ ਚੋਂ ਖੰਜਰ ਮੇਰੇ ਸੀਨੇ ਵਿੱਚ ਉਤਾਰ ਦੇ। ਹਾਏ ਨੀ ਮਰ ਗਏ ਨੀ ਚੋਬਰ ਨੂੰ ਪਿਆਰ ਦੇ।
ਇਹੋ ਜਿਹੇ ਗਸਤੇ ਆਸ਼ਕਾਂ ਨੂੰ ਨਾ ਇਹੋ ਜਿਹੀ ਜੂਤ ਸੜਕ ਤੇ ਫੜ ਕੇ ਫੇਰਨੀ ਚਾਹੀਦੀ ਆ ਨਾ ਕਿ ਸਾਰੇ ਆਲੇ ਦੁਆਲੇ ਵੇਖਣ ਵਾਲੇ ਸਿੱਖ ਜਾਣ ਕਿ ਗਾਰਡਨ 'ਚ ਬਹਿ ਕੇ ਕਿੱਦਾਂ ਨੇ ਜਵਾਕਾਂ ਦੇ ਸਾਹਮਣੇ ਜਾਂ ਆਲੇ ਦੁਆਲੇ ਲੋਕਾਂ ਦੇ ਸਾਹਮਣੇ ਆ ਗੰਦ ਘੋਲੀ ਦਾ ਵਾ।
ਤੈਨੂੰ ਦੇਖ ਕੇ ਸਿੱਟੀ ਮਾਰੇ ਸਾਰੇ,
ਕਿਸੇ ਤਾਂ ਕੁਛ ਨਾ ਕਹੀਏ,
ਰੱਬ ਬਸ ਕਰ ਕਿਤਨਾ ਮਟਕਾਗੀ,
ਮੇਰੇ ਟੁੰਗੇ ਗਿਣਦਾ ਰਹੀਏ।
ਹਾਏ ਤੈਨੂੰ ਦੇਖ ਕੇ ਸਿੱਟੀ ਮਾਰੇ ਸਾਰੇ,
ਕਿਸੇ ਤਾਂ ਕੁਛ ਨਾ ਕਹੀਏ,
ਮਖਾਂ ਬਸ ਕਰ ਕਿਤਨਾ ਮਟਕਾਗੀ,
ਮੇਰੇ ਟੁੰਗੇ ਗਿਣਦਾ ਰਹੀਏ। ਕਦੀ ਖੂਹ ਜੋ ਬੰਨਮ ਮੇਰਾ ਗੇਲਾ ਰੱਖੂੰਗੀ।
ਇੱਕ ਟਾਈਮ ਹੁੰਦਾ ਸੀ ਕਿ ਮਾਂ ਦਾ ਇੱਕ ਥੱਪੜ ਹੀ ਕਾਫੀ ਹੁੰਦਾ ਸੀ ਆਪਣੇ ਮੁੰਡੇ ਨੂੰ ਪੁੱਠੇ ਕੰਮਾਂ ਤੋਂ ਰੋਕਣ ਦੇ ਲਈ, ਪਰ ਇੱਧਰ ਤਾਂ ਚੂਪਾ ਜਿਹਾ ਪੁੱਤ ਆਪਣੀ ਮਾਂ ਦੇ ਹਿਲਦੇ ਹੋਏ ਚਿੱਤੜ ਤੇ ਢੂੰਗੇ ਗਿਣਦਾ ਪਿਆ ਵਾ। ਇਹ ਸੰਸਕਾਰ ਮਿਲਦੇ ਨੇ ਅੱਜ ਕੱਲ੍ਹ ਮੁੰਡਿਆਂ ਨੂੰ, ਵਾਹ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।
ਤੁਹਾਨੂੰ ਪਤਾ ਲਵ ਮੈਰਿਜ ਤੇ ਅਰੇਂਜ ਮੈਰਿਜ ਦੇ ਵਿੱਚ ਹਸਬੈਂਡ ਵਾਈਫ ਇੱਕ ਦੂਜੇ ਨੂੰ ਬੜੇ ਪਿਆਰੇ ਨਾਵਾਂ ਨਾਲ ਬੁਲਾਉਂਦੇ ਨੇ, ਰਾਣੀ, ਸੋਨਾ, ਮੋਨਾ, ਗੋਨਾ, ਬੜੇ ਪਿਆਰੇ ਪਿਆਰੇ ਨਾਵਾਂ ਨਾਲ ਬੁਲਾਉਂਦੇ ਨੇ। ਪਰ ਜਿਹੜੀ ਬਦੋ ਬਦੀ ਹੋਈ ਹੁੰਦੀ ਆ ਮੈਰਿਜ, ਉਹਦੇ ਵਿੱਚ ਹਸਬੈਂਡ ਪਤਾ ਆਪਣੀ ਹਸ ਵਾਈਫ ਨੂੰ ਕੀ ਕਹਿੰਦੇ ਨੇ? ਆਹ ਕਹਿੰਦੇ ਨੇ,
ਗਾਲ ਨਾ ਕੱਢ, ਗਾਲ ਨਾ ਕੱਢ।
ਭੈਣ ਚੋਦੀ ਬੰਦ ਕਰ।
ਤਿੰਨ ਸਾਲ, ਉਹ ਚੱਲ ਚਾਰ ਪੰਜ ਛੇ ਸੱਤ ਅੱਠ ਨੌ ਸਾਲ ਮੈਂ ਤੇਰੀ ਵੇਟ ਕਰਾਂਗਾ। ਤੂੰ ਦੱਸ, ਤੂੰ ਵਾਪਸ ਆਏਂਗੀ?
ਨਾ ਹੁਣ ਬੁਲਾ ਕੇ ਉਹਦੇ ਤੋਂ ਤੂੰ ਭਾਂਡੇ ਮੰਜਾਉਣੇ ਨੇ ਰਸੋਈ 'ਚ ਪਏ। ਪਹਿਲਾਂ ਤੁਸੀਂ ਕੜਾਈ ਪਨੀਰ ਕਿਚਕਨਾ ਰੋਟੀਆਂ ਪਿੱਛੇ ਮੈਨੂੰ ਕਮਰੇ 'ਚ ਬੰਦ ਕਰਕੇ ਰੱਖਦਾ, ਐਵੇਂ ਐਵੇਂ ਫਾਲਤੂ ਚੀਜ਼ਾਂ 'ਤੇ ਲੜਾਈ ਕਰ ਲਈ, ਅੰਗੇਜਮੈਂਟ ਤੋੜ ਲਈ ਆਪਣੀ, ਤੇ ਹੁਣ ਚਾਹੁੰਦੇ ਕੀ ਹੋ? ਭਾਂਡਿਆਂ ਪਿੱਛੇ ਲੜਨਾ ਵਾ?
समझ रहे हो? समझ रहे हो आप?
ਜਾਂਦਾ ਰਹੀ ਹਮੇਸ਼ਾ ਦਿਲ ਦੇ ਵਿਹੜੇ ਸਾਡੇ ਵੇ ਸੱਜਣਾ, ਤੇਰੇ ਲਈ, ਤੇਰੇ ਲਈ ਸਦਾ।
ਖੁੱਲੇ ਦਰਵਾਜ਼ੇ ਵੇ ਸੱਜਣਾ ਤੇਰੇ ਲਈ, ਤੇਰੇ ਲਈ ਸਦਾ ਖੁੱਲੇ ਦਰਵਾਜ਼ੇ ਵੇ ਸੱਜਣਾ।
ਦਰਵਾਜ਼ੇ ਖੁੱਲੇ ਤਾਂ ਸਹੀ ਸੀ, ਸੱਜਣ ਹੁਣੀ ਆਏ ਤਾਂ ਸੀ, ਦਰਵਾਜ਼ਾ ਖੁੱਲਾ ਸੀ, ਆਰਾਮ ਨਾਲ ਆ ਕੇ ਸੋਫੇ ਤੇ ਬੈਠੇ ਸੀ, ਪਰ ਮਾੜੀ ਬੜੀ ਕੀਤੀ ਤੁਸੀਂ ਉਹਦੇ ਨਾਲ। ਹੁਣ ਨਹੀਂ ਸੱਜਣ ਹੁਣੀ ਫਿਰ ਆਉਂਦੇ ਵਾਪਸ।
ਸੋ ਸਾਡੀ ਲਵ ਮੈਰਿਜ ਆ। ਲਵ ਮੈਰਿਜ ਆ ਮੇਰੀ? ਹਾਂ।
ਲੈ ਦੱਸ, ਉਹਨੂੰ ਪੁੱਛਣ ਬਹਿ ਗਈ ਲਵ ਮੈਰਿਜ ਆ। ਬੀਬਾ ਜੀ, ਤੁਹਾਡੀ ਲਵ ਮੈਰਿਜ ਨਹੀਂ, ਇਹ ਉਹ ਵਾਲੀ ਮੈਰਿਜ ਆ ਜਿਹਦੇ ਵਿੱਚ ਤੁਹਾਡੀ ਮੂਵੀ ਰਿਲੀਜ਼ ਹੋਣ ਤੋਂ ਪਹਿਲਾਂ ਹੀ ਕਿਸੇ ਨੇ ਲੀਕ ਕਰ ਦਿੱਤੀ ਸੀ।
ਲਾ ਕੇ ਲੋਗੜੀ ਦੇ ਗੁੱਤ ਨਾਲ ਫੁੱਲ ਨੀ, ਕਿਸੇ ਜੱਟ ਦਾ ਕਰੇਂਗੀ ਦੀਵਾ ਗੁੱਲ ਨੀ।
ਮੁੰਡੇ ਪਿੰਡ ਦੇ ਤੂੰ ਸਾਰੇ ਦੱਬ ਦੇਂਗੀ ਨਾਰੇ, ਸਾਡੀ ਤੇਰੇ ਅੱਗੇ ਇੱਕੋ ਐ ਬੇਨਤੀ, ਤੂੰ ਬਹਿ ਜਾ ਕਿਤੇ ਜਾ ਕੇ ਨੀ।
ਕੀ ਕਰੀ?
ਤੇਰੇ ਨਾਲ ਯਾਰਾ।
ਸਟ੍ਰਾਬੇਰੀ ਖਾ ਰਹੇ ਹੋ ਤੇ ਲੋਕੀ ਕਿਉਂ ਖਾਣ ਡਈ?
ਵੈਸੇ ਟਾਈਮ ਪਾਸ ਨਹੀਂ ਹੁੰਦਾ, ਬਸ ਮੈਂ ਸਾਡਾ ਖਾ ਲੈਂਦਾ।
ਅੱਛਾ ਜੀ। ਨਹੀਂ ਇਹ- ਨਾ, ਮੈਂ ਨਹੀਂ ਖਾਣਾ। ਤੂੰ ਲੋਕੀ ਕਿਉਂ ਖਾ ਰਹੀ ਆ? ਸਾਹਮਣੇ ਬਹਿ ਕੇ ਖਾ ਲੈ।
ਆ ਬੁਗੜੀ ਬਾਗੜੀ ਵਾਲੇ ਟੱਟੂ ਆਸ਼ਿਕ, ਇਹ ਇੰਨੇ ਕੰਜਰ ਦੇ ਹੁੰਦੇ ਆ ਨਾ, ਇਹਨਾਂ ਦਾ ਵਸ ਚੱਲੇ ਨਾ, ਜੇ ਬੁਗੜੀ ਪਲੱਸ 'ਚ ਗਈ ਹੋਵੇ, ਇਹ ਤਾਂ ਉੱਥੇ ਵੀ ਕੈਮਰਾ ਲੈ ਕੇ ਚੱਲ ਜਾਣ ਤੇ ਉੱਥੇ ਜਾ ਕੇ ਪੁੱਛਣ ਲੱਗ ਜਾਣ, ਹਾਂ ਮੇਰੀ ਬੁਗੜੀ ਕੀ ਕਰਦੀ ਸੀ ਅੰਦਰ? ਜਲੇਬੀਆਂ ਕੱਢਣ ਦੀ ਸੀ, ਜਾ ਖਾ ਲਾ ਨਾਲ ਜਾ ਕੇ।
ਆਪਾਂ ਕੋਈ ਅੱਜ ਤੱਕ ਨੱਚ ਕੇ ਵੀਡੀਓ ਨਹੀਂ ਬਣਾਈ।
ਬਟ ਨੈਟਫਲਿਕਸ ਦੇ ਜਿਹੜੇ ਆਡੀਸ਼ਨ ਹੁੰਦੇ ਨੇ, ਉਹ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਇਹਨਾਂ ਨੇ ਸੋਸ਼ਲ ਮੀਡੀਆ ਤੇ।
ਕੋਈ ਅੱਜ ਤੱਕ ਨੱਚ ਕੇ ਵੀਡੀਓ ਨਹੀਂ ਬਣਾਈ।
ਆਹੋ ਆਹੋ, ਤੁਸੀਂ ਨੱਚ ਕੇ ਕੀ ਵੀਡੀਓ ਥੋੜੀ ਪਾਈ ਸੀ ਇਹ ਵਾਲੀ? ਇਹ ਤਾਂ ਤੁਸੀਂ ਬਾਬਾ ਰਾਮ ਰਹੀਮ ਦੇ ਨਾਲ ਕਾਨਫਰੰਸ ਕਾਲ ਕਰ ਰਹੇ ਸੀ। ਹਾਂਜੀ, thanks for watching my video ਯਾਰ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ, ਨਾਲੇ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਹੁਣ ਨਿਊ ਵੀਡੀਓ 'ਚ ਜਲਦੀ, ਬਾਏ।